ਇੰਸਟਾਗ੍ਰਾਮ, ਫੇਸਬੁੱਕ, ਸੌਰੀ ਡਿੱਗ ਪਿਆ ਫੋਨ। ਸ਼ੇਅਰ, ਫੋਲੋ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਮੇਰੀ ਬੇਨਤੀ ਤੁਹਾਨੂੰ। ਆਜੋ ਆਪਾਂ ਗੱਲ ਕਰ ਰਹੇ ਹਾਂ ਅੱਜ ਭਾਈ ਅੰਮ੍ਰਿਤਪਾਲ ਦੀ ਤੇ ਰਾਜੇ ਵੜਿੰਗ ਦੀ। ਦੇਖੋ, ਰਾਜੇ ਵੜਿੰਗ ਨੇ ਜਿਹੜਾ ਬੂਟਾ ਸਿੰਘ ਦੀ ਗੱਲ ਕੀਤੀ ਸੀ ਤੇ ਰਾਜੇ ਵੜਿੰਗ ਤੇ ਉਹ ਪਰਚਾ ਹੋ ਗਿਆ ਬੂਟਾ ਸਿੰਘ ਤੇ। ਪਰ ਬਾਕੀ ਚਲੋ ਪਰਚੇ ਪੁਰਚੇ ਨਾਲ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹ ਬੜੀ ਬੇਸ਼ਰਮ ਜਿਹੀ ਜਾਤ ਹੁੰਦੀ ਇਹਨਾਂ ਦੀ। ਇਹਨਾਂ ਨੂੰ ਪਰਚਾ ਪੁਰਚਾ ਨਾਲ ਕੋਈ ਫਰਕ ਨਹੀਂ ਇਹਨਾਂ ਲਵਾਂ ਪੈਂਦਾ ਇਹਨਾਂ ਨੂੰ। ਤੇ ਬਾਕੀ ਮੈਂ ਗੱਲ ਕਰਨਾ ਵੀ ਮੈਂ ਕਿ ਨਾ ਇਹਦੀ ਇੰਟਰਵਿਊ ਸੁਣਦਾ ਪਿਆ ਸੀ ਰਾਜੇ ਵੜਿੰਗ ਦੀ, ਵੀ ਕਿ ਲੋਕਾਂ ਨੇ ਨਾ ਵੇਖ ਲਿਆ ਵੀ ਪਹਿਲੋਂ ਭਗਵੰਤ ਮਾਨ ਦੀ ਪਾਰਟੀ ਲੋਕਾਂ ਨੇ ਵੇਖ ਲਈ, ਉਹਨੇ ਕੁਛ ਨਹੀਂ ਕੀਤਾ, ਤੇ ਹੁਣ ਜਿਹੜੀ ਇਹ ਨਵੀਂ ਪਾਰਟੀ ਨਾ ਅੰਮ੍ਰਿਤਪਾਲ ਦੀ, ਵਾਰਸ ਪੰਜਾਬ ਦੀ ਜਥੇਬੰਦੀ, ਲੋਕ ਇਹਨੂੰ ਨਹੀਂ ਵੋਟ ਪਾਉਣਗੇ। ਦੇਖੋ, ਜੇ ਮੈਂ ਇੱਕ ਗੱਲ ਆਹਨਾ ਵੀ ਜੇ ਇਹਨੂੰ ਵੋਟ ਨਹੀਂ ਪਾਉਣਗੇ ਭਾਈ ਅੰਮ੍ਰਿਤਪਾਲ ਨੂੰ, ਤੇ ਫਿਰ ਇਹਦਾ ਤਿੰਨ ਵਾਰ NSA ਕਿਉਂ ਲੱਗਦਾ ਪਿਆ ਇਹਦੇ ਤੇ ਵੀ? ਇਹਦੇ ਤਿੰਨ ਤਿੰਨ ਵਾਰ NSA ਲੱਗਦਾ ਪਿਆ, ਕਿਉਂ ਲੱਗਦਾ ਪਿਆ? ਸਿਰਫ ਤਾਂ ਸਿਰਫ ਵੇਖੋ ਗੱਲ ਇਹ ਆ ਵੀ ਜੇ ਇਹਨਾਂ ਨੂੰ ਡਰ ਏ ਤੇ ਤਾਂ ਹੀ ਨਾ ਅੱਜ ਪੂਰੀ ਅੰਮ੍ਰਿਤਸਰ ਦੇ ਵਿੱਚ ਜਿੰਨੀ ਸਿੱਖ ਕੌਮ ਸੀ ਸਾਰੀ ਇਕੱਠੀ ਹੋ ਗਈ ਏ, ਸਾਰੀ ਸਾਰੀ ਇਕੱਠੀ ਹੋ ਗਈ ਸਿੱਖ ਕੌਮ। ਐਲੇ ਕੋਈ ਨਹੀਂ ਗੱਲ ਰਹਿ ਗਈ। ਜਿਹੜਾ ਗਿਆਨੀ ਹਰਪ੍ਰੀਤ ਸੀ ਉਹ ਵੀ ਨਾਲ ਤੁਰ ਪਿਆ, ਗਿਆਨੀ ਹਰਪ੍ਰੀਤ। ਬਾਕੀ ਜਿਹੜੇ ਗਿਆਨੀ ਹਰਪ੍ਰੀਤ ਪਾਰਟੀ ਦੇ ਬੰਦੇ ਸੀ, ਭੱਠਲ ਔਰ ਸੌਰੀ ਬੀਬੀ ਜਗੀਰ ਕੌਰ, ਤੇ ਇਹ ਸਾਰੇ ਤੁਰ ਪਏ ਨੇ ਸੰਦੀਪ ਸਿੰਘ ਸਣੀ ਦੇ ਹੱਕ ਦੇ ਵਿੱਚ। ਸੋ ਬੇਨਤੀ ਇਹ ਆ, ਸ਼ੇਅਰ ਕਰ ਦਿਓ ਮੇਰੇ ਵੀਰ, ਸ਼ੇਅਰ ਕਰ ਦਿਓ ਕੋਈ, ਬਾਕੀ ਕਮੈਂਟ ਕਰਕੇ ਦੱਸੋ ਆਵਾਜ਼ ਆਉਂਦੀ। ਬਾਕੀ ਗੱਲ ਇਹ ਆ ਵੀ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਗਏ ਨਾ, ਕਸਰ ਤਾਂ ਪਹਿਲੀਆਂ ਪਾਰਟੀਆਂ ਨੇ ਕੋਈ ਨਹੀਂ ਛੱਡੀ, ਪਰ ਜਿਹੜੀ ਝਾੜੂ ਪਾਰਟੀ ਨੇ ਤਾਂ ਬਈ ਅਸਲੋਂ ਵੀ ਪਜਾ ਦਿੱਤੀ, ਭਾਵੇਂ ਕਿਸੇ ਨੂੰ ਮੇਰੀ ਗੱਲ ਕੌੜੀ ਲੱਗੇ। ਤੁਸੀਂ ਅੱਜ ਦੇਖ ਲਓ ਵੀ ਥਾਂ ਥਾਂ ਤੇ RTO ਤੇ DTO। ਪਹਿਲੀ ਗੱਲ। ਦੂਜੀ ਗੱਲ ਆ ਜੀ, ਕਿਹੜਾ ਦਿਨ ਹੈ ਜਿਹੜੇ ਦਿਨ ਗੋਲੀ ਨਹੀਂ ਚੱਲਦੀ ਪਈ? ਯੂਪੀ ਨਾਲੋਂ ਹਾਲ ਭੈੜਾ ਹੋ ਗਿਆ। ਯੂਪੀ ਦੇ ਵਿੱਚ ਇਹ ਹਾਲ ਨਹੀਂ ਸੀਗਾ ਜਿਹੜਾ ਅੱਜ ਪੰਜਾਬ ਦੇ ਵਿੱਚ ਹੋਇਆ ਪਿਆ। ਅੱਜ ਤੁਸੀਂ ਕੋਈ ਆ, ਪਹਿਲੀ ਤਾਂ ਗੱਲ ਆ ਵੀ ਜਿਹੜੇ ਕਬੱਡੀ ਜਿਹੜੀ ਹੈ ਸਾਡੇ ਪੰਜਾਬ ਦੀ, ਸਾਡੀ ਸ਼ਾਨ ਸੀ, ਤੇ ਅੱਜ ਕਬੱਡੀ ਖੇਡਣ ਨੂੰ ਕੋਈ ਮੁੰਡਾ ਤਿਆਰ ਨਹੀਂ ਗਾ, ਕੋਈ ਮੁੰਡਾ ਤਿਆਰ ਨਹੀਂ। ਆ ਇੱਕ 15 ਦਿਨਾਂ ਦੇ ਵਿੱਚ ਵਿੱਚ ਦੋ ਮੁੰਡੇ ਮਾਰ ਦਿੱਤੇ ਨੇ ਆ ਮੁੰਡਿਆਂ ਨੇ। ਹੁਣ ਇੱਕ ਫੇਰ ਆ ਮੁੰਡਾ ਮਾਰਤਾ ਕਬੱਡੀ ਖੇਡਣ ਵਾਲਾ। ਤਾਂ ਇਹ ਬੇੜਾ ਗਰਕ ਕਿਹਨੇ ਕੀਤਾ? ਬੇੜਾ ਗਰਕ ਕੀਤਾ ਇਹਨਾਂ ਅਕਾਲੀ ਕਾਂਗਰਸੀਆਂ ਨੇ ਤੇ ਝਾੜੂ ਨੇ।
ਜਿਹੜਾ ਗੈਂਗਸਟਰਵਾਦ ਕਹਿ ਦਿੰਦੇ ਨੇ ਨਾ, ਇਹ ਇਹਨਾਂ ਨੇ ਤਿਆਰ ਕੀਤਾ ਹੈ। ਤੇ ਜੇ 27 ਦੇ ਵਿੱਚ ਭਾਈ ਅੰਮ੍ਰਿਤਪਾਲ ਦੀ ਸਰਕਾਰ ਆ ਜਾਂਦੀ ਹੈ ਨਾ, ਜਿੰਨੇ ਮੁੰਡੇ ਗੈਂਗਸਟਰ ਆਂਦੇ ਪਏ ਨੇ, ਸਾਰੇ ਮੁੰਡੇ ਟਿਕ ਜਾਣਗੇ। ਇਹ ਮੈਂ ਵਾਅਦਾ ਨਾਲ ਕਰ ਲੈਣਾ, ਮੈਂ ਸਾਰੇ ਟਿਕ ਜਾ। ਕਿਉਂ? ਗੱਲ ਇਹ ਆ ਵੀ ਇਹ ਅਮਨ ਸ਼ਾਂਤੀ ਚਾਹੁੰਦੇ ਨੇ। ਜੇ ਕੋਈ ਵੀ ਮਾਰ ਦਿੱਤਾ, ਅਸੀਂ ਜਾਤ ਪਾਤ ਨੂੰ ਤਾਂ ਲੈਂਦੇ ਹੀ ਨਹੀਂ, ਨਾ ਅਸੀਂ ਹਿੰਦੂ ਨੂੰ ਨਾ ਮੁਸਲਮਾਨ ਨੂੰ, ਅਸੀਂ ਤਾਂ ਇਨਸਾਨ ਆ, ਅਸੀਂ ਤਾਂ ਇਨਸਾਨੀਆਂ ਦੀ ਗੱਲ ਕਰਦੇ ਹਾਂ। ਅਸੀਂ ਜਾਤ ਪਾਤ ਨੂੰ ਲੈਂਦੇ ਹੀ ਨਹੀਂ। ਅਸੀਂ ਤਾਂ ਹਰ ਇੱਕ ਦੇ ਅੱਗੇ ਹੱਥ ਜੋੜਨੇ ਨੇ ਵੀ ਬਈ ਤੂੰ ਬਹਿ ਜਾ, ਤੇਰਾ ਕੋਈ ਵੀ ਫੈਸਲਾ ਹੈ ਤੂੰ ਆ ਜਾ ਤੇ ਅਦਾਲਤ ਜਿਵੇਂ ਤੇਰਾ ਨਿਬੇੜੇਗੀ, ਅਦਾਲਤ ਤੇਰਾ ਫੈਸਲਾ ਨਿਬੇੜ ਦੇਗੀ, ਠੀਕ ਹੈ। ਤੇ ਇਹ ਅਮਨ ਸ਼ਾਂਤੀ ਆ ਜਾਏਗੀ ਲੋਕਾਂ ਨੂੰ। ਜਿਹੜੇ ਅੱਜ ਲੋਕਾਂ ਨੂੰ ਇੰਨੀਆਂ ਇੰਨੀਆਂ ਥ੍ਰੈਟਾਂ ਆਉਂਦੀਆਂ ਪਈਆਂ ਨੇ। ਹੁਣ ਜਿਹੜੇ ਮੁੰਡੇ ਘਰਾਂ ਤੋਂ ਬਾਹਰ ਭੱਜੇ ਫਿਰਦੇ ਨੇ, ਇਹਨਾਂ ਕਾਂਗਰਸੀਆਂ ਦੇ ਭਜਾਏ, ਅਕਾਲੀਆਂ ਦੇ ਭਜਾਏ, ਉਹਨਾਂ ਨੂੰ ਬਈ ਪੈਸਾ ਵੀ ਚਾਹੀਦਾ। ਹੁਣ ਉਹਨਾਂ ਦੀ ਕੋਈ ਵਿਚਾਰਿਆਂ ਦੇ ਕੋਲੇ ਕੋਈ ਬਾਹਰ ਕੋਈ ਬਿਜ਼ਨਸ ਤਾਂ ਲੱਗਾ ਨਹੀਂ, ਕੋਈ ਉਹਨਾਂ ਦਾ ਜੀਅ ਤਾਂ ਨਹੀਂ ਕਰਦਾ। ਜਿਹੜੇ ਅੱਜ ਗੈਂਗਸਟਰ ਬਣੇ ਬੈਠੇ ਨੇ, ਉਹਨਾਂ ਦਾ ਜੀਅ ਤਾਂ ਨਹੀਂ ਕਰਦਾ ਵਿੱਚ ਗੈਂਗਸਟਰ ਬਣੀਏ। ਉਹ ਸਿਰਫ ਇਹਨਾਂ ਪਾਰਟੀਆਂ ਨੇ ਬਣਾਇਆ ਵੀ ਇਹਨਾਂ ਪਾਰਟੀਆਂ ਨੇ ਬੂਸਾਂ ਦੇ ਕਬਜ਼ੇ ਕਰਾਉਣੇ, ਮੁੜ ਕੇ ਉਹਨਾਂ ਨੂੰ ਦੱਸਣਾ ਵੀ ਸਾਨੂੰ ਹੁਣੇ ਲੈ ਕੇ ਬਹਿੰਦਾ, ਫਿਰ ਉਹਨਾਂ ਨੇ ਇਹਨਾਂ ਪਰਚੇ ਕਰਵਾ ਦੇਣੇ, ਫਿਰ ਉਹਨੂੰ ਥਾਣੇ ਫੜਾਉਣਾ, ਫਿਰ ਉਹਨੂੰ ਕਟਾਉਣਾ ਮਰਾਉਣਾ, ਅੱਕ ਕੇ ਫਿਰ ਉਹ ਵਿਚਾਰੇ ਘਰ ਛੱਡ ਕੇ ਨਿਕਲ ਜਾਂਦੇ। ਜਿਹੜਾ ਗੋਲਡੀ ਬਰਾੜ ਵਰਗੇ ਜਿਵੇਂ ਹੁਣ ਬਾਹਰ ਦੇ ਦੇਸ਼ ਬੈਠੇ ਨੇ ਜਾ ਕੇ, ਹੁਣ ਬਾਹਰ ਦੇ ਜਿਹੜਾ ਹੁਣ ਵੇਖੋ ਲੰਡਾ ਹੈ ਜਾਂ ਗੋਲਡੀ ਬਰਾੜ ਜਾਂ ਹੋਰ ਵੀ ਬੰਦੇ ਲੈ ਲਓ, ਇਹ ਬੰਦੇ ਹੁਣ ਬਾਹਰ ਬਹਿ ਕੇ ਪੰਜਾਬ ਦੇ ਵਿੱਚ ਬੰਦੇ ਮਰਵਾਈ ਜਾਂਦੇ ਨੇ। ਇਹਦੇ ਵਿੱਚ ਗਲਤੀ ਕਿਹਦੀ? ਸਰਕਾਰ ਦੀ। ਇਹਨਾਂ ਨੂੰ ਸਰਕਾਰ ਨੇ ਮਜਬੂਰ ਕੀਤਾ, ਪਰਚੇ ਕੀਤੇ, ਕੁੱਟਿਆ ਮਾਰਿਆ, ਤਾਂ ਹੀ ਇਹ ਬਾਹਰ ਨਿਕਲ ਗਏ ਨੇ, ਤਾਂ ਹੀ ਬਾਹਰ ਨਿਕਲ ਗਏ। ਤੇ ਉਹ ਗੋਲਡੀ ਬਰਾੜ ਉਹ ਕੌਣ? ਉਹ ਵੀ ਸਾਡੇ ਭਰਾ ਨੇ। ਤੇ ਜਿਹੜੇ ਮਰਦੇ ਪਏ ਨੇ ਉਹ ਵੀ ਸਾਡੇ ਭਰਾ ਨੇ। ਜੇ ਪੁਲਿਸ ਦੇ ਵਿੱਚ ਨੇ ਤੇ ਉਹ ਵੀ ਸਾਡੇ ਭਰਾ ਨੇ, ਠੀਕ ਹੈ ਕਿ ਨਹੀਂ? ਜੇ ਕੋਈ ਘੋਲ ਕੌਡੀ ਕਰਦਾ ਮੁੰਡਾ, ਕਮਾਈ ਕਰਦਾ ਸੀ ਕੁਛ ਵੀ ਮਾੜੀ, ਤੇ ਉਹ ਵੀ ਸਾਡੇ ਨੇ ਫੋਨ ਆ ਗਿਆ ਸੀ ਵਿੱਚ, ਤੇ ਉਹ ਵੀ ਸਾਡੇ ਭੈਣ ਭਰਾ, ਤੇ ਉਹ ਵੀ ਸਾਡੇ ਨੇ ਫੋਨ ਆ ਗਿਆ ਸੀ ਵਿੱਚ, ਤੇ ਉਹ ਵੀ ਸਾਡੇ ਭੈਣ ਭਰਾ। ਤੇ ਸੋ ਅਸੀਂ ਤਾਂ ਇਹ ਬੇਨਤੀ ਕਰਨੇ ਆ, ਵੇਖੋ ਅਮਨ ਸ਼ਾਂਤੀ ਚਾਹੀਦੀ, ਕੋਈ ਮਰਨ ਮਰਾਉਣ ਵਾਲਾ ਕੰਮ ਨਹੀਂ ਹੋਣਾ ਚਾਹੀਦਾ। ਆਪਦੀ ਨੀਂਦਰ ਸੌਵੋ, ਆਪਦੀ ਨੀਂਦਰ ਉੱਠੋ, ਠੀਕ ਹੈ, ਕਿਸੇ ਨੂੰ ਕੋਈ ਖਤਰਾ ਨਾ ਹੋਵੇ, ਆਪਦੀ ਸਾਰੇ ਕਮਾਈ ਕਰਨ, ਸੁੱਖ ਦੀ ਰੋਟੀ ਖਾਣ, ਹੱਕ ਤੇ ਸੱਚ ਦੀ ਆਪਦੀ ਰੋਟੀ ਖਾਣ। ਸਮਝੇ ਗੱਲ? ਜੇ ਅੰਮ੍ਰਿਤਪਾਲ ਵੇਖੋ ਆਇਆ, ਆਪਣਾ ਰਿਸ਼ਤੇਦਾਰ ਨਹੀਂ ਉਹ, ਪਰ ਜੇ ਉਹਨੇ ਵੇਖੋ, ਮੇਰਾ ਮੁੰਡਾ ਆਪਦੇ ਦਾਰੂ ਪੀਂਦਾ ਸੀ, ਉਹ ਸ਼ਰਾਬ ਛੱਡ ਗਿਆ। ਮੇਰਾ ਭਣੇਵਾਂ ਸੀ, ਉਹ ਵੀ ਸ਼ਰਾਬ ਛੱਡ ਗਿਆ, ਠੀਕ ਹੈ। ਮੇਰਾ ਇੱਕ ਪੋਤਰਾ ਸੀ, ਉਹਨੇ ਅੰਮ੍ਰਿਤਪਾਲ ਦੀਆਂ ਗੱਲਾਂ ਬਾਤਾਂ ਸੁਣ ਕੇ ਨਿੱਕਾ ਜਿਹਾ ਉਹਨੇ ਜੂੜਾ ਰੱਖ ਲਿਆ। ਵੱਡੇ ਮੁੰਡੇ ਨੇ ਮੇਰੇ ਚਲੋ ਸ਼ਰਾਬ ਤਾਂ ਪੀਂਦਾ ਉਹ ਮਾੜੀ ਮੋਟ, ਬਹੁਤ ਘਟਾਤੀ ਉਹਨੇ, ਮਾੜੀ ਮੋਟ ਪੀਂਦਾ, ਦਾੜ੍ਹੀ ਰੱਖ ਲਈ, ਜੂੜਾ ਰੱਖ ਲਿਆ।
ਸਮਝੇ ਗੱਲ? ਤੇ ਇਸ ਤਰ੍ਹਾਂ ਕਰਕੇ ਕਿ ਉਹ ਇਹ ਚੀਜ਼ਾਂ ਉਹ ਵੇਖ ਕੇ ਤੇ ਉਹ ਛੱਡ ਗਏ। ਉਹ ਸਾਨੂੰ ਪੁੱਛੋ ਨਾ, ਹੋਰ ਕੋਈ ਉਹਨੇ ਕੋਈ ਸਾਡੇ ਘਰ ਆ ਕੇ ਤਾਂ ਨਹੀਂ ਕਿਹਾ ਸੀ ਵੀ ਤੁਸੀਂ ਮੁੰਡਿਓ ਆਹ ਕੰਮ ਕਰੋ। ਸਿਰਫ ਉਹਨਾਂ ਦੀ ਦੀਆਂ ਗੱਲਾਂ ਸੁਣ ਕੇ ਲੋਕ ਇਮੋਸ਼ਨਲ ਹੋ ਗਏ, ਇਮੋਸ਼ਨਲ ਹੋ ਗਏ ਲੋਕਾਂ। ਬਾਕੀ ਜਿਹੜੇ ਹੁਣ ਇਹ ਰਾਜੇ ਵੜਿੰਗ ਵਰਗੀ ਗੱਲਾਂ ਕਰਦੇ ਨੇ, ਅਖੇ ਜੀ 35 ਸਾਲ ਇਹ ਕਿੱਥੇ ਸੀ, ਘੋਨਾ ਮੋਨਾ ਉਦੋਂ ਕਿੱਥੇ ਸੀ 35 ਸਾਲ? 35 ਸਾਲ ਤੋਂ ਪਹਿਲੇ ਹੈਗਾ ਹੀ ਉਹ ਜਵਾਕ ਸੀ ਭਾਈ, ਹੁਣ ਤੋਂ ਪਹਿਲੇ ਹੈਗਾ ਹੀ ਜਵਾਕ ਸੀ। ਇਹ ਤਾਂ ਦੋਵੇਂ ਪਾਰਟੀਆਂ ਏਡੀਆਂ ਖਤਰਨਾਕ ਨੇ ਤਿੰਨੇ ਹੀ, ਜਿਹੜਾ ਇਹਨਾਂ ਪੰਜਾਬ ਦਾ ਸੱਤਿਆਨਾਸ਼ ਕੀਤਾ। ਹੁਣ ਤੁਸੀਂ ਝਾੜੂ ਨੂੰ ਲੈ ਲਓ, ਜਿੰਨਾ ਝਾੜੂ ਪਾਰਟੀ ਨੇ ਕਰਜ਼ਾ ਚੁੱਕ ਲਿਆ, ਜਿਹੜੀ ਨਵੀਂ ਪਾਰਟੀ ਆਵੇਗੀ ਨਾ, ਉਹਨੂੰ ਉਹਦਾ ਧੂੰਆਂ ਨਿਕਲ ਜਾਣਾ। ਅੱਜ ਹੁਣ ਝਾੜੂ ਪਾਰਟੀ ਜੋ ਜ਼ਮੀਨਾਂ ਸੀ ਸਰਕਾਰੀ ਦਾ, ਉਹ ਗਹਿਣੇ ਰੱਖਣ ਨੂੰ ਤਿਆਰ ਫਿਰਦੇ ਨੇ। ਸਭ ਨੂੰ ਆਰਡਰ ਦੇ ਦਿੱਤੇ ਨੇ ਵੀ ਵੇਖੋ ਨਹਿਰਾਂ ਵਾਲਾ ਰਕਬਾ ਕਿਵੇਂ ਆ, ਦੂਜਾ ਰਕਬਾ ਕਿਵੇਂ, ਜਿੱਥੇ ਜਿੱਥੇ ਕੋਈ ਪਿਆ। ਪਹਿਲੋਂ ਅਕਾਲੀ ਦੇ ਗਏ, ਮੁੜ ਕੇ ਇਹਨਾਂ ਕਾਂਗਰਸ ਨੇ ਦੇ ਦਿੱਤੇ। ਤੇ ਹੁਣ ਇਹ ਤਿਆਰੀ ਵੱਟੀ ਖੜੇ ਨੇ ਵੀ ਜਿਹੜੇ ਕੋਈ ਰਹਿ ਗਏ ਨੇ ਉਹ ਦੇ ਦੂ ਕੇ, ਤੇ ਜਿਹੜੀ 15-16 ਮਹੀਨੇ ਨੇ ਆਪਦੀ ਜਿੰਦ ਛਡਾਈਏ, ਜਿੰਦ ਛਡਾਈਏ, ਠੀਕ ਹੈ। ਕਿਉਂਕਿ ਬਾਕੀ ਕੁਝ ਗਲਤੀ ਸਾਡੇ ਲੋਕਾਂ ਦੀ, ਜਿਹੜੇ ਅਸੀਂ ਲੋਕ ਬੱਸਾਂ ਦਾ ਕਿਰਾਇਆ ਫ੍ਰੀ ਪਾਲਣੇ ਪਏ, ਬਿਜਲੀ ਫ੍ਰੀ ਪਾਲਣੇ ਪਏ, ਇਹਦਾ ਭਾਰ ਸਾਡੇ ਤੇ ਪੈਂਦਾ ਪਿਆ। ਇਹ ਚੀਜ਼ਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਸਾਡਾ ਫਰਜ਼ ਬਣਦਾ ਵੀ ਇਹ ਚੀਜ਼ਾਂ ਅਸੀਂ ਸਰਕਾਰ ਨੂੰ ਕਹੀਏ ਵੀ ਸਾਨੂੰ ਨੌਕਰੀਆਂ ਦਿਓ, ਸਾਨੂੰ ਕੰਮ ਦਿਓ, ਸਾਨੂੰ ਚੀਜ਼ ਫ੍ਰੀ ਨਾ ਦਿਓ। ਜਿਹੜੇ ਅੱਜ ਹੁਣ ਮੁੰਡੇ ਕੁੜੀਆਂ ਬਾਹਰ ਜਾਂਦੇ ਪਏ ਨੇ, ਸਰਕਾਰ ਨੌਕਰੀ ਕਿੱਥੋਂ ਦੇਗੀ ਜਦੋਂ ਸਾਰੀ ਚੀਜ਼ ਤਾਂ ਫ੍ਰੀ ਹੋ ਗਈ। ਹੁਣ ਬਿਜਲੀ ਦਾ ਕਰੋੜਾਂ ਰੁਪਈਆ ਬਿੱਲ ਬਣਦਾ ਸੀ, ਫ੍ਰੀ ਹੋ ਗਿਆ ਉਹ। ਬੱਸਾਂ ਦਾ ਕਿੰਨਾ ਭਾੜਾ ਬਣਦਾ ਸੀ, ਉਹ ਫ੍ਰੀ ਹੋ ਗਿਆ। ਤੇ ਫਿਰ ਸਰਕਾਰ ਕੋਲੇ ਪੈਸਾ ਕਿੱਥੋਂ ਆਉਣਾ? ਉਹ ਸਰਕਾਰੀ ਪ੍ਰਾਪਰਟੀ ਹੀ ਵੇਚੇਗੀ ਨਾ। ਤੇ ਜਦੋਂ ਅੱਜ ਵੇਚ ਦਿੱਤੀਆਂ ਤੇ ਕੱਲ੍ਹ ਨੂੰ ਫਿਰ ਹੋਰ ਵੇਚਣਗੀਆਂ, ਤੇ ਫਿਰ ਪੈਸਾ ਕਿੱਥੋਂ ਆਉਣਾ? ਪੈਸਾ ਕਿੱਥੋਂ ਆਉਣਾ? ਇਸ ਕਰਕੇ ਇਹ ਗਲਤੀ ਸਾਡੀ ਲੋਕਾਂ ਦੀ ਵੀ ਜਿਹੜੇ ਅਸੀਂ ਲੋਕ, ਚਲੋ ਜਿਹੜੀ ਕਣਕ ਦਿੰਦੇ ਸੀ, ਕਣਕ ਅਸੀਂ ਮਤਲਬ ਠੀਕ ਸੀ ਵੀ ਕਣਕ ਤਾਂ ਚਲੋ ਕੋਈ ਗਰੀਬ ਬੰਦਾ ਜਿਹੜਾ ਉਹ ਚਲੋ ਆਪਦਾ ਪਕਾ ਕੇ ਰੋਟੀ ਖਵਾ ਲੈਂਦਾ, ਠੀਕ ਹੈ। ਬਾਕੀ ਜੇ ਬੱਸਾਂ ਦਾ ਕਿਰਾਇਆ ਫ੍ਰੀ ਕਰਨਾ ਸੀ ਤਾਂ ਇਹ ਚਾਹੀਦਾ ਸੀ 60-65 ਸਾਲ ਤੋਂ ਉੱਤੇ, 60-65 ਸਾਲ ਤੋਂ ਜਿਹੜਾ ਉੱਤੇ ਆ ਨਾ, ਉਹਦਾ ਚਾਹੀਦਾ ਸੀ ਫ੍ਰੀ ਕਰਨਾ। ਵੀ ਉਹ 60-65 ਵਾਲਾ ਜਿਹੜਾ ਉੱਤੇ ਨਾ ਤਾਂ ਉਹ ਕਿਤੇ ਜਾਣ ਜੋਗਾ, ਜੇ ਕਿਤੇ ਜਾਏਗਾ ਵੀ ਤੇ ਕਿਤੇ। ਹੁਣ ਜਨਾਨੀਆਂ ਕੀ ਡਾਰਾਂ ਦੀਆਂ ਡਾਰਾਂ ਫਿਰਦੀਆਂ ਨੇ, ਆ ਵੇਖੀਦਾ ਨਾ, ਡਾਰਾਂ ਦੀਆਂ ਡਾਰਾਂ ਤੁਰੀਆਂ। ਹੋਰ ਤਾਂ ਛੱਡੋ, ਮੇਰੀ ਆਪਦੀ ਉਹ ਕੋਈ ਦਿੱਕਤ ਨਹੀਂ ਜਾਣ ਲੱਗਿਆ, ਠੀਕ ਹੈ ਕਿ ਨਹੀਂ? ਡਾਰਾਂ ਦੀਆਂ ਡਾਰਾਂ ਤੁਰੀਆਂ ਫਿਰਦੀਆਂ ਤੇ ਉਹ ਭਾਰ ਕਿਹਦੇ ਤੇ ਪੈਂਦਾ? ਸਾਡੇ ਲੋਕਾਂ ਤੇ। ਇਸ ਕਰਕੇ ਇਹ ਜਿਹੜੀਆਂ ਪਾਰਟੀਆਂ ਨੇ, ਨਵੀਂ ਪਾਰਟੀ ਜਿਹੜੀ ਆਵੇਗੀ, ਮਿਹਨਤ ਤਾਂ ਬੜੀ, ਕਿਉਂਕਿ ਬਾਕੀ ਜਿਹੜੀ ਨਵੀਂ ਪਾਰਟੀ ਆਵੇਗੀ ਭਾਈ, ਇਹ ਤਾਂ ਗੁਰਦੁਆਰੇ ਵੀ ਰੋਟੀ ਖਾ ਕੇ ਤੁਰ ਪੈਣਗੇ। ਇਹਨਾਂ ਨੇ ਹੋਟਲ ਥੋੜ੍ਹੇ ਕਿਰਾਏ ਤੇ ਕਰਨੇ ਨੇ ਵੀ ਸਾਨੂੰ ਹੋਟਲ ਕਿਰਾਏ ਤੇ ਕਰਕੇ ਜਾਂ ਅਸੀਂ ਰਾਤ ਨੂੰ ਹੋਟਲਾਂ 'ਚ ਰਾਤ ਗੁਜ਼ਾਰ ਰਹੇ ਹਾਂ, ਠੀਕ ਹੈ ਕਿ ਨਹੀਂ?
ਕੱਟੇ ਗਏ ਨੇ। ਇਹਨਾਂ ਨੇ ਤਾਂ ਹੋਟਲਾਂ ਦੇ ਹੋਟਲ ਥੋੜ੍ਹੇ ਇਹਨਾਂ ਨੇ ਕਿਰਾਏ ਤੇ ਕਰਨੇ ਨੇ। ਇਹ ਤਾਂ ਗੁਰਦੁਆਰੇ ਪ੍ਰਸ਼ਾਦਾ ਛਕ ਕੇ ਤੁਰ ਪੈਣਗੇ ਵੀ ਚਲੋ ਕੋਈ ਗੱਲ ਨਹੀਂ, ਸੰਗਤ ਦਾ ਨੁਕਸਾਨ ਨਾ ਹੋਵੇ ਪੈਸੇ ਦਾ। ਇਸ ਕਰਕੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਦੇ। BK TV channel 1278 YouTube।